ਪੰਜਾਬ ਵਿਧਾਨ ਸਭਾ ਵਿਖੇ ਜੀ ਆਇਆਂ ਕਹਿੰਿਆ ਉਹ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਇਹਨਾਂ ਸ਼ਾਰਟ ਨੋਟਿਸ ਤੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਆਇਓ ਔਰ ਮੇਰੇ ਖਿਆਲ ਆਪਾਂ ਦਾ ਮਿਲ ਵੀ ਇਸ ਤਰ੍ਹਾਂ ਦਾ ਬੜੀ ਦੇਰ ਬਾਅਦ ਮਿਲ ਰਹੇ ਹਾਂ ਸੋ ਸਭ ਤੋਂ ਪਹਿਲਾਂ ਤਾਂ ਮਹਾ ਸ਼ਿਵਰਾਤਰੀ ਦੀਆਂ ਆਪ ਸਭ ਨੂੰ ਬਹੁਤ-ਬਹੁਤ ਵਧਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪੰਜਾਬ ਦੇ ਇਤਿਹਾਸਿਕ ਵਿਰਸੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਜੋ ਬਖਸ਼ਿਸ਼ ਜੋ ਗੁਰੂ ਸਾਹਿਬਾਨ ਨੇ ਸਾਡੇ ਤੇ ਕੀਤੀ ਸੀ ਕੋੜ ਸਵਾਰੀ ਉਹ ਫਰਮਾਨ ਵੀ ਹੈ ਕਿ ਖਾਲਸਾ ਸੋਈ ਜੋ ਕਿਹੜੇ ਤਰੰਗ ਪੰਜਾਬ ਦੇ ਵਿੱਚ ਘੋੜਸਵਾਰੀ ਦਾ ਬੜਾ ਸ਼ੌਕ ਰਿਹਾ ਹੈ ਘੋੜਸਵਾਰੀ ਨਾਲ ਬੜਾ ਸਬੰਧ ਰਿਹਾ ਪੰਜਾਬ ਦਾ ਪੰਜਾਬੀਆਂ ਦਾ ਸਿੱਖਾਂ ਦਾ ਔਰ ਬੜੇ ਸ਼ਰਧਾ ਨਾਲ ਘੋੜਸਵਾਰੀ ਕੀਤੀ ਜਾਂਦੀ ਰਹੀ ਹੈ ਔਰ ਉਸ ਪੁਰਾਣੇ ਵਿਰਸੇ ਨੂੰ ਮੁਰ ਸ੍ਰਜੀਤ ਕਰਨ ਲਈ ਹੋਲਾ ਮੁਹੱਲਾ ਤੇ ਪਵਿੱਤਰ ਹੋਲਾ ਮੁਹੱਲੇ ਦਾ ਜਿਹੜਾ ਤਿਉਹਾਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾਂਦਾ ਉਸ ਸਮੇਂ ਮੇਰਾ ਖਿਆਲ ਹੈ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਹੋਏਗਾ ਕਿ ਪੋਲੋ ਟੂਰਨਾਮੈਂਟ ਕਰਾਇਆ ਜਾਏਗਾ ਔਰ ਉਹਦੀ ਮੈਨੇਜਮੈਂਟ ਥੋੜੀ ਵਿਕਰਮ ਜੀ ਅਨੰਦਪੁਰ ਸਾਹਿਬ ਹੈਰੀਟੇਜ ਫਾਊਂਡੇਸ਼ਨ ਵੱਲੋਂ ਕਰਨਗੇ ਔਰ ਉਹਦੇ ਨਾਲ ਸਾਥ ਮਨੂ ਸਿੰਘ ਥੋੜੀ ਦੇਣਗੇ ਔਰ ਇਹਦੀ ਡੇਟ 14 ਮਾਰਚ ਫੈਦਲ ਕੀਤੀ ਗਈ ਹੈ ਮੈਂ ਆਪ ਸਭ ਦੇ ਰਾਹੀਂ ਪੰਜਾਬ ਦੇ ਵਿੱਚ ਇਸ ਖੇਡ ਨਾਲ ਸੰਬੰਧਿਤ ਸੰਸਥਾਵਾਂ ਸਾਰੇ ਇੰਡੀਵਿਜੂਅਲਸ ਸਰਕਾਰੀ ਗੈਰ ਸਰਕਾਰੀ ਐਂਟੀਟੀਆਂ ਸਾਰਿਆਂ ਨੂੰ ਉਸ ਖੇਡ ਦੇ ਵਿੱਚ ਜਿਹੜੀ ਕਿ ਪੋਲੋ ਕੀਤੀ ਜਾ ਰਹੀ ਹੈ ਉੱਥੇ ਆਰਗੇਨਾਈਜ਼ ਕੀਤਾ ਟੂਰਨਾਮੈਂਟ ਆਰਗੇਨਾਈਜ਼ ਕੀਤਾ ਜਾ ਰਿਹਾ ਹੈ ਜਿਹੜਾ ਅਨੰਦਪੁਰ ਸਾਹਿਬ ਦੇਖੇ ਸਟੇਡੀਅਮ ਹੈ ਉਸ ਸਟੇਡੀਅਮ ਦੇ ਵਿੱਚ ਸੋ ਆਪ ਸਭ ਨੇ ਉੱਥੇ ਸ਼ਮੂਲੀਅਤ ਕਰਨੀ ਹੈ ਔਰ ਮੈਂ ਆਪ ਜਨ ਬੜਾ ਭਾਗਾ ਵਾਲਾ ਸਮਝਦਾ ਔਰ ਸਾਡੇ ਮੇਰੇ ਸਾਥੀਆਂ ਨੂੰ ਕਿ ਸਾਡੇ ਤੇ ਗੁਰੂ ਸਾਹਿਬ ਨੇ ਬੜੀ ਬਖਸ਼ਿਸ਼ ਕੀਤੀ ਹੈ ਕਿ ਇਸ ਮੁਕੱਦਸ ਸਮੇਂ ਤੇ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਗੌਰਵਮਈ ਵਿਰਸੇ ਦੇ ਨਾਲ ਜੋੜਨ ਦਾ ਯਤਨ ਕਰ ਰਹੇ ਹਾਂ। ਔਰ ਇੱਕ ਬਹੁਤ achhi game ਵੀ ਹੈ sport ਬਹੁਤ achhi ਹੈ ਇਹਦੇ ਨਾਲ ਨੌਜਵਾਨਾਂ ਦੇ ਵਿੱਚ ਰੁਚੀ ਵਧੇਗੀ। ਤੇ ਹੋਰ ਜਿਹੜੇ ਮਾੜੀਆਂ అలਮਤਾਂ ਜਿਹੜੀਆਂ ਸਮਾਜ ਦੇ ਵਿੱਚ ਆਈਆਂ ਹੋਈਆਂ ਉਹਨਾਂ ਵੱਲੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਹੋਏਗੀ। ਤੋ ਉਹਦੀ ਡਿਟੇਲ ਦੱਸਣ ਦੀ ਲਈ ਮੈਂ ਬੇਨਤੀ ਕਰਦਾ ਕਿ ਸੋਦੀ ਬਿਕਰਮ ਜੀ ਤੁਹਾਡੇ ਨਾਲ ਡਿਟੇਲ ਸਾਂਝੀ ਕਰਨਗੇ ਬਾਕੀ ਤੁਹਾਨੂੰ ਪ੍ਰੈਸ ਨੋਟ ਵੀ ਸ਼ੇਅਰ ਕਰਤਾ ਜਾਏਗਾ ਜੀ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਰਕਾਰ ਪੰਜਾਬ ਸਰਕਾਰ ਸੀਐਮ ਭਗਵਾਨ ਮਾਨ ਸਾਹਿਬ ਜੀ ਨੂੰ ਬਰਬਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਸਪੋਰਟਸ ਦੇ ਉੱਤੇ ਇੰਨਾ ਪੰਜਾਬ ਨੂੰ ਗ੍ਰੇਟ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਪ੍ਰੇਰ ਜਗ ਅਜੇ ਜਾਣੀ ਨੇ ਮੈਂ ਬਹੁਤ ਬਹੁਤ ਅਵਾਰੀਆਂ ਦੇ ਸਾਥ ਨਾਲ ਅੱਜ ਸਪੀਕਰ ਸਾਹਿਬ ਨੇ ਵੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਕਿ ਕਿੰਨਾ ਖ ਜ਼ਰੂਰੀ ਹੈ ਕਿ ਸਾਨੂੰ ਆਪਣੇ ਵਿਰਸੇ ਨਾਲ ਜੁੜਨਾ ਤਾਂ ਨਾ ਸਿਰਫ ਅਸੀਂ ਆਪਣੇ ਵਿਰਸੇ ਨਾਲ ਜੁੜਦੇ ਪਿਆ ਇੱਕ ਕਿਸਮ ਦੀ ਜਿਹੜੀ ਪੁਰਾਣੀ ਸਾਡਾ ਇਤਿਹਾਸ ਹੈ ਘੋੜਸਵਾਰੀ ਨਾਲ ਜੁੜਦਾ ਉਹਦੇ ਵਿੱਚ ਇੱਕ ਨਵਾਂ ਨਮੂਨਾ ਵੀ ਅਸੀਂ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਯਾਨੀ ਕਿ ਪੋਲੋ ਦੀ ਜਿਹੜੀ ਖੇਡ ਹੈ ਇਹ ਇੱਕ ਬਹੁਤ ਪੁਰਾਣੀ ਖੇਡ ਹੈ ਕਿ ਪੋਲੋ ਦੀ ਜਿਹੜੀ ਖੇਡ ਹੈ ਇਹ ਹਰ ਮੁਲਕ ਇਹ ਨੂੰ ਇਹ ਨੂੰ ਕਲੇਮ ਕਰਦਾ ਹੈ ਮਤਲਬ ਹੈ ਕਿ ਚਾਈਨਾ ਨੂੰ ਵੀ ਇਹ ਨੂੰ ਕਲੇਮ ਕਰਦਾ ਹੈ ਜਾਪਾਨ ਵੀ ਕਹਿੰਦਾ ਕਿ ਪੋਲੋ ਦੀ ਦੇਣ ਸਾਰੀ ਦੁਨੀਆ ਦੀ ਹੈਗੀ ਹੈ ਉੱਧਰ ਈਰਾਨ ਪਰ ਜੀ ਆ ਵੀ ਕਹਿੰਦਾ ਹੈ ਕਿ ਸਾਡਾ ਵਿਰਸਾ ਵੀ ਜਿਹੜਾ ਪੁਰਾਣਾ ਕਹਿੰਦਾ ਹੈ ਸ਼ਾਇਦ ਤੁਹਾਡੇ ਨੂੰ ਤੁਹਾਨੂੰ ਪਤਾ ਨਾ ਹੋਵੇ ਕਿ ਜਿਹੜੀ ਕੁਤਬ ਡਾਇਨੈਸਟੀ ਸੀਗੀ ਭਾਰਤ ਦੇ ਵਿੱਚ ਉਹਦੇ ਵਿੱਚ ਜਿਹੜਾ ਕੁਤਬ ਦੀ ਐਬਕ ਸੀਗਾ ਉਹ ਪੋਲੋ ਖੇਡਦਾ ਵਰਗਾ ਸੀਗਾ ਘੋੜੇ ਦੇ ਤੇਕੇ ਸੋ ਇਸ ਕਰਕੇ ਸਾਡਾ ਵੀ ਜਿਹੜਾ ਵਿਰਸਾ ਹੈ ਭਾਰਤ ਦਾ ਉਹ ਵੀ ਪੋਲੋ ਨਾਲ ਜੁੜਦਾ ਹੈ ਇਸ ਦੇ ਇਲਾਵਾ ਇੱਕ ਜਿਹੜੀ ਨਵੀਂ ਚੀਜ਼ ਜਿਹੜੇ ਸ਼ਾਇਦ ਤੁਹਾਨੂੰ ਪਤਾ ਨਾ ਹੋਵੇ ਕਿ ਜਿਹੜਾ ਮਾਡਰਨ ਪੋਲੋ ਐ ਪੁਰਾਣਾ ਤਾਂ ਚਲੋ ਵਿਰਸਾ ਹਰ ਇੱਕ ਕੋਈ ਥਲੇਮ ਕਰਦਾ ਕਿ ਸਾਡੇ ਸਾਡੇ ਤੋਂ ਸਿਵਲਾਈਜੇਸ਼ਨ ਨਿਕਲੀ ਸੀ ਪਰ ਜਿਹੜਾ ਮਾਡਰਨ ਪੋਲੋ ਦਾ ਜਿਹੜਾ ਇਤਿਹਾਸ ਐ ਉਹ ਭਾਰਤ ਤੋਂ ਸ਼ੁਰੂ ਹੁੰਦਾ ਹੈ ਤੇ ਇੱਕ ਕਿਸਮ ਦੀ ਪੋਲੋ ਦੀ ਖੇਡ ਐ ਭਾਰਤ ਦੀ ਦੇਣ ਐ ਦੁਨੀਆ ਨੂੰ ਅੰਗਰੇਜ਼ਾਂ ਨੇ ਇੱਥੇ ਕਿਉਂਕਿ ਬਾਕੀ ਦੁਨੀਆਂ 'ਚ ਖੇਡਣਾ ਖਤਮ ਹੋ ਗਿਆ ਸੀ ਉਸ ਸਮੇਂ ਤੇ ਕੇ ਅੰਗਰੇਜ਼ਾਂ ਨੇ ਇੰਡੀਆ ਵਿੱਚ ਇਹਨਾਂ ਨੂੰ ਪਹਾੜੀ ਇਲਾਕਿਆਂ ਵਿੱਚ ਖੇਡਿਆ ਦੇਖ ਕੇ ਐਨਐਸ ਖੇਡ ਨੂੰ ਇਥੋਂ ਲੈ ਕੇ ਪਹਿਲਾ ਜਿਹੜਾ ਪੋਲੋ ਕਲੱਬ ਹੈ ਉਹ ਇੰਡੀਆ 'ਚ ਬਣਿਆ ਸਿਲਚਰਚ ਅਸਾਮ 'ਚ ਉਸ ਤੋਂ ਬਾਅਦ ਕਲਕੱਤਾ ਕਲਕੱਤਾ ਤੋਂ ਬਾਅਦ ਫਿਰ ਇਹ ਸਪੋਰਟ ਗਈ ਹੈ ਇੰਗਲੈਂਡ ਰਸਤੇ ਵਿੱਚ ਸਾਈਪਰਸ ਇੱਕ ਜਿਹੜਾ ਇੱਕ ਡਾਕੂ ਪੈਦਾ ਸਾਈਪਰਸ 'ਚ ਰੁਕ ਕੇ ਘੋੜਿਆਂ ਨੂੰ ਅਨਲੋਡ ਕਰਕੇ ਉੱਥੇ 6 ਮਹੀਨੇ ਖੇਡ ਕੇ ਫਿਰ ਇੰਗਲੈਂਡ ਪਹੁੰਚੀ ਇੰਗਲੈਂਡ ਤੋਂ ਅਮਰੀਕਾ ਅਮਰੀਕਾ ਤੋਂ ਸਾਊਥ ਅਮਰੀਕਾ ਸੋ ਮੇਰਾ ਮਤਲਬ ਹੈ ਕਿ ਇਹ ਦੁਨੀਆ ਚ ਜਿਹੜੀ ਪੋਲੋ ਦੀ ਖੇਡ ਹੈ ਇਹ ਇੰਡੀਆ ਦੀ ਦੀ ਸਭ ਤੋਂ ਪਹਿਲੀ ਗੱਲ ਤਾਂ ਇਹ ਸਾਨੂੰ ਸਾਰੇ ਕਈਆਂ ਲੋਕਾਂ ਨੂੰ ਪਤਾ ਵੀ ਨਹੀਂ ਹੈਗਾ ਔਰ ਸਾਰੇ ਦੇਖਦੇ ਮੇਰੇ ਕੋਲ ਮੈਂ ਦੇਖਿਆ ਅੱਜ ਕਈ ਲੋਕਾਂ ਨੇ ਦੇਖੀ ਭਾਈ ਸਾਹਿਬ ਦੇ ਵੀ ਇੱਕ ਪੋਲੋ ਦੀ ਟੀ-ਸ਼ਰਟ ਪਾਈ ਹੋਈ ਹੈ ਅੱਜ ਕੱਲੇ ਇੱਕ ਰਵਾਜ ਬਣ ਗਿਆ ਹੈ ਕਿ ਇਹਨੂੰ ਬ੍ਰਾਂਡ ਕਰਕੇ ਜਿਹੜਾ ਹੈਗਾ ਪੋਲੋ ਦਾ ਜਿਹੜਾ ਹੈਗਾ ਬਹੁਤ ਵੱਡਾ ਬ੍ਰਾਂਡ ਚੱਲ ਗਿਆ ਜਿਹੜੇ ਸਾਰੇ ਹੁਣ ਵਿਸ਼ਵ ਵਿੱਚ ਫੈਲ ਚੁੱਕਿਆ ਹੈ ਪੋਲੋ ਦਾ ਜਿਹੜਾ ਵਰਲਡ ਕੱਪ ਖੇਡਿਆ ਜਾਂਦਾ ਹੈ ਇਹ तकरीबन तकरीबन 70 75 ਮੁਲਕਾਂ ਚੋਂ ਖੇਡਿਆ ਜਾਂਦਾ ਹੈ 70 ਤੋਂ 75 ਮੁਲਕਾਂ ਦੇ ਵਿੱਚੋਂ ਟੀਮਾਂ ਜਾਂਦੀਆਂ ਪੋਲੋ ਦੇ ਵਰਲਡ ਕੱਪ ਅਸਤੇ ਸੋਚ ਕਰਕੇ ਇਹਦੀ ਮੰਨਤਾ ਕ੍ਰਿਕਟ ਨਾਲੋਂ ਤੇ ਬੋਰਡ ਨਾਲ ਖੇਡਾਂ ਨਾਲੋਂ ਜ਼ਿਆਦਾ ਹੈਗੀ ਹੈ ਕਿ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜੇ ਅਸੀਂ ਸਹੀ ਢੰਗ ਨਾਲ ਇਹਦੇ ਪਿੱਛੇ ਲੱਗਾਗੇ ਤੇ ਇੰਡੀਆ ਦੇ ਵਿੱਚ ਫੇਰ ਵਾਪਸ ਅਸੀਂ ਇਹਨੂੰ ਉਸ ਲੈਵਲ ਤੇ ਕਰ ਲੈ ਜਾ ਸਕਦੇ ਹਾਂ ਵਰਲਡ ਲੈਵਲ ਤੇ ਤੇ ਮੈਡਲ ਜਿੱਤਣ ਦੇ ਵਿੱਚ ਅਸੀਂ ਇੰਡੀਆ 올림픽 ਦੇ ਵਿੱਚ ਤੇ ਹੋਰ ਕੋਰਸ ਵਾਲੀਆਂ ਦੇ ਵਿੱਚ ਅਸੀਂ ਇੰਡੀਆ ਬਹੁਤ ਵੱਡਾ ਰੂਲ ਪਲਾ ਬਣਾ ਸਕਦਾ ਹੈ। ਇਹ ਵੀ ਫਿਊਚਰ ਦੀ ਜਿਹੜੀ ਹੈਗੀ ਹੈ ਕਿ ਸਰਕਾਰਾਂ ਵੱਲੋਂ ਸਾਨੂੰ ਖਜ਼ਾਨਾ ਮਿਲੇ ਤੇ ਇਹ ਕੰਮ ਹੋ ਸਕਦਾ ਹੈ। ਕਿਉਂਕਿ ਸਾਡਾ ਵਿਸ਼ਵਾਸ ਜੁੜਦਾ ਹੈ ਕੋਲੋਂ ਨਾਲ। ਕਿ ਇੱਕ ਸ਼ਾਇਦ ਲੋਕਾਂ ਨੂੰ ਪਤਾ ਨਹੀਂ ਹੈ ਕਿ ਜਦੋਂ ਬ੍ਰਿਟਿਸ਼ ਨੇ ਇੱਕ ਖੇਡ ਨਹੀਂ ਸ਼ੁਰੂ ਕੀਤੀ ਅੰਗਰੇਜ਼ਾਂ ਦੇ ਰਾਜ ਦੇ ਸਮੇਂ ਉਸ ਵੇਲੇ ਸਭ ਤੋਂ ਜਿਹੜੀ ਤਾਕਤਵਰ ਟੀਮ ਸੀਗੀ ਉਹ ਪਟਿਆਲੇ ਤੋਂ ਆਉਂਦੀ ਸੀ। ਦੁਨੀਆ ਦੇ ਵਿੱਚ ਇਹ ਸਿਰਫ ਕੋਈ ਇੰਡੀਆ ਦੀ ਗੱਲ ਨਹੀਂ ਚੱਲਦੀ ਹੈ ਦੁਨੀਆ ਦੇ ਵਿੱਚ ਦੋ 10 ਬੋਲ ਦੇ ਪਲੇਅਰ ਸੀਗੇ ਇੱਕ ਜਗENDER ਸਿੰਘ ਇੱਕ ਚੰਦਾ ਸਿੰਘ ਇਹ ਉਹਨਾਂ ਮਹਾਰਾਜਾ ਸਾਹਿਬ ਪਟਿਆਲੇ ਦੀ ਟੀਮ ਨੇ ਸੀਗੇ ਤੇ ਪਟਿਆਲੇ ਦੀ ਟੀਮ ਦੁਨੀਆ ਦੀ ਸਭ ਤੋਂ ਪ੍ਰਸਿੱਧ ਟੀਮ ਕਿਹਾ ਜਾਂਦੀ ਸੀ ਸੋ ਇੱਕ ਐਸਾ ਵੀ ਟਾਈਮ ਸੀਗਾ ਜਦੋਂ ਪੰਜਾਬ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਰੋਲ ਰਿਹਾ ਹੈ ਕਿ ਪੰਜਾਬ ਨੰਬਰ 1 ਸਟੇਟ ਸੀਗਾ ਬੋਲਵਾਲ ਦੇ ਦੁਨੀਆ ਦੇ ਵਿਸ਼ਵ ਪੱਧਰ ਸੋ ਇਸ ਕਰਕੇ ਮੇਰੋ ਗੁਰੇਵ ਮੇਰੇ ਵਾਸਤੇ ਬਹੁਤ ਮਾਨਦਿਕ ਗੱਲ ਹੈ ਕਿ ਮੇਰਾ ਪਿਛੋਕੜ ਮਾਨਪੁਰ ਸਾਹਿਬ ਨਾਲ ਜੁੜਦਾ ਹੈ ਇਸੇ 350 ਸਾਲ ਤੋਂ ਉਸ ਕਰਕੇ ਮੈਂ ਚਾਹੁੰਦਾ ਸੀ ਕਿਉਂਕਿ ਮੈਂ ਅੰਤਰਰਾਸ਼ਟਰੀ 11 ਦੇ ਤੇ ਪੂਰੋ ਕੀੜਿਆ ਹੋਇਆ ਬਾਕੀ ਮੁਲਕਾਂ ਦੇ ਵਿੱਚ ਸਾਰੇ ਪੂਰੀਆ ਵਿੱਚ ਇਸ ਲਈ ਕਿ ਮੈਂ ਚਾਹੁੰਦਾ ਸੀ ਕਿ ਮਾਨਪੁਰ ਸਾਹਿਬ ਵੀ ਇਹ ਖੇਡ ਖੇਡੀ ਜਾਵੇ ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਸ ਸਮੇਂ ਹੋਲੇ ਮਲੇ ਦੇ ਸਮੇਂ ਗੁਰੂ ਦੀ ਲਾਡਲੀ ਫੌਜ ਤੇ ਮਿਆੰਸੀ ਜਥੇਬੰਦੀਆਂ ਆਪਣਾ ਆਪਣਾ ਉੱਥੇ ਆਪਲਾ ਆਪਣੇ ਜਿਹੜਾ ਰੇਡੀਅਸ ਸਕਿੱਲ ਦਿਖਾ ਦੇ। ਘੋੜਸਵਾਰੀ ਦੇ ਵਿੱਚ ਉਹਨਾਂ ਦੇ ਵਿੱਚ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਹੈਗਾ। ਮਗਰ ਅਸੀਂ ਫੇਰ ਵੀ ਇੱਕ ਕਿਸਮ ਦਾ ਇੱਕ ਨਵਾਂ ਖੇਡ ਦਿਖਾਣਾ ਚਾਹੁੰਦੇ ਆ ਕਿ ਘੋੜਸਵਾਰੀ ਕਿੱਥੇ ਵੀ ਕਿੱਥੇ ਪਹੁੰਚ ਗਈ ਹੈ। ਕਿ ਇੱਕ ਪਾਸੇ ਗੈਰਸਿੰਖ ਜੱਤੀ ਬੰਦਿਆ ਆਪਣਾ ਆਪਣਾ ਆਪਣੇ ਸਕਿੱਲ ਦਿਖਾਦੇ ਆ। ਉਹ ਇੱਕ ਪਾਸੇ ਜਿਹੜੀ ਆ ਮਾਡਰਨ ਤਰੀਕੇ ਨਾਲ ਇਹਦਾ ਫੋਲੋ ਕੀਤਾ ਜਾਂਦੀ ਹੈ। ਸੋ ਮੈਨੂੰ ਲੱਗਦਾ ਕਿ ਇਹਦੇ ਨਾਲ ਕੀ ਜਿਹੜੀ ਨਵੀਂ ਕੀੜੀ ਵੀ ਜਿਹੜੇ ਨਾਲ ਉਹਨਾਂ ਨੂੰ ਉਸ ਛਾੜ ਚੜ੍ਹ ਸਕਦਾ ਹੈ ਸੋ ਪ੍ਰੇਰਿਤ ਹੋ ਸਕਦੇ ਨੇ ਸੋ ਇਸ ਦੇ ਅਲਾਵਾ ਜਿਹੜੇ ਹੈਗੇ ਜੇ ਕੋਈ ਵੀ ਤੁਹਾਡੇ ਪਾਸ ਵਿੱਚ ਕੋਈ ਸਵਾਲ ਹੈ ਤੇ ਮੈਂ ਕਿਉਂਕਿ ਮੇਰਾ ਇੱਥੇ ਵਿੱਚ ਕਾਫੀ ਹੱਦ ਦਾ ਲਿਕਸਪੀਰੀਅੰਸ ਹੈਗਾ ਇਸ ਕਰਕੇ ਮੈਂ ਤੁਹਾਨੂੰ ਇਹ ਯਾਹਾਂਸੇ ਕਰਨ ਚਾਹੁੰਦਾ ਕੋਈ ਬਦਲ ਕਰਨ ਦੀ ਇਸ ਵੇਲੇ ਕੋਸ਼ਿਸ਼ ਕਰਾਂ ਇਹ ਕੋਈ ਘੋੜਾ ਵਾ ਉਹਨੂੰ ਬੇਲੇਟ ਕਰਨ ਲਈ ਬਟੇ ਤੁਹਾਡੀ ਤੁਹਾਡੀ ਜਿਹੜੀ ਗੱਲ ਹੈ ਕਿ ਹਾਂ ਇਹ ਇੱਕ ਸਪੋਰਟ ਜਿਹੜੀ ਹੈ ਇਹਨੂੰ ਇੱਕ ਕਿੰਗ ਆਫ ਕਿੰਗ ਆਫ ਸਪੋਰਟਸ ਕਹਿੰਦੇ ਨੇ ਸਪੋਰਟ ਆਫ ਕਿੰਗਸ ਐਂਡ ਕਿੰਗ ਆਫ ਸਪੋਰਟਸ ਇਹ ਵਿਜੀਤਾਂ ਦੇ ਲਈ ਮਗਰ ਮੈਂ ਤੁਹਾਨੂੰ ਯਾਦ ਕਰਾਣਾ ਚਾਹੁੰਦਾ ਇਹਦਾ ਵਿਛੋਕੜ ਕਿੱਥੇ ਹੈ ਇਹਦਾ ਵਿਛੋਕੜ ਸੀਗਾ ਉਹਨਾਂ ਪਿੰਡਾਂ ਦੇ ਵਿੱਚ ਪਹਾੜਾਂ ਵਿੱਚ ਖੇਡਿਆ ਜਾਂਦਾ ਸੀਗਾ ਇਹ ਇੱਕ ਪਿੰਡ ਦੂਜੇ ਪਿੰਡ ਨਾਲ ਖੇਡਦਾ ਸੀਗਾ ਅਜੇ ਵੀ ਤੁਸੀਂ ਜੇ ਮਨੀਪੁਰ ਜਾਓਗੇ ਇਹ ਕਾਮਨ ਮੈਨ ਦੀ ਖੇਡ ਹੈ ਹਜੇ ਦੀ ਮਨੀਪੁਰ ਦੇ ਵਿੱਚ ਲਦਾਖ ਦੇ ਵਿੱਚ ਗਿਲਗੇਤ ਚਰ ਸਪੀਟੀ ਇੱਕ ਖੇਡੀ ਜਾਂਦੀ ਏ ਇੱਕ ਬਿਲਕੁਲ ਰੂਰਲ ਲੈਵਲ ਦੇ ਤੇ ਮਤਲਬ ਇੱਕ ਪਿੰਡ ਦਾ ਟੀਮ ਬਣਦੀ ਏ ਤੇ ਦੂਜੇ ਪਿੰਡ ਦੇ ਨਾਲ ਖੇਡਦੇ ਸੋ ਐਸ ਕਰਕੇ ਇਹਦਾ ਇੱਕ ਇੱਕ ਰੂਪ ਤਾਂ ਇਹਦਾ ਹੈਗਾ ਕਿ ਰਾਇਲ ਰੂਪ ਪਰ ਦੂਜਾ ਰੂਪ ਇਹਦਾ ਪਿੰਡਾਂ ਨਾਲ ਵੀ ਜੁੜਦਾ ਤੇ ਮੈਨੂੰ ਇਹਦਾ ਪੂਰਾ ਵਿਸ਼ਵਾਸ ਹੈ ਜੇ ਪੰਜਾਬ ਦੇ ਵਿੱਚ ਇਹਨੇ ਪਿਕਅਪ ਕਰ ਲਿਆ ਇਹ ਆਖਿਰ ਨੂੰ ਵਿਲੇਜ ਲੈਵਲ ਤੇ ਤੇ ਵੀ ਲਿਆ ਸਕਦੇ ਆ ਕਿ ਅਰੀਨਾ ਕੋਨਕਰਨ ਦਾ ਖੇਡਣ ਦਾ ਇਹੀ ਮਤਲਬ ਸੀਗਾ ਕਿ ਇਹਦੇ ਛੋਟਾ ਗਰਾਊਂਡ ਦੀ ਦਾ ਪ੍ਰਯੋਗ ਹੁੰਦਾ ਹੈ ਘੋੜੇ ਵੀ ਠੱਗ ਲੱਗਦੇ ਨੇ ਤੇ ਘੋੜਿਆਂ ਦਾ ਜਿਹੜਾ ਦਮ ਵੀ ਨਹੀਂ ਟੁੱਟਦਾ ਇਹਨਾਂ ਦਾ ਕਿਉਂਕਿ ਛੋਟੇ ਏਰੀਆਸ ਭੱਜਦੇ ਨੇ ਟੈਸਟ ਕਰਕੇ ਇਹ ਅਰੀਨਾ ਕੋਨੋ ਜਿਹੜੀ ਹੈ ਦੁਨੀਆ ਵਿੱਚ ਇਸੇ ਨੂੰ ਟ్రਾਈ ਕੀਤਾ ਗਿਆ ਕਿ ਬਹੁਤ ਤੇਜ਼ੀ ਨਾਲ ਇਹ ਕਾਮਯਾਬ ਹੋ ਰਹੀ ਹੈ ਇਹ ਕਿਤੇ ਵੀ ਕਿਸੇ ਛੋਟੇ ਤੋਂ ਛੋਟੇ ਫੀਲਡ ਵਿੱਚ ਖੜੀ ਜਾ ਸਕਦੀ ਹੈ ਪਹਿਲਾ ਸ਼ੁਰੂਆਤ ਇੱਕ ਚੰਡੀਗੜ੍ਹ 'ਚ ਇੱਕ ਪੋਲੋ ਕਲੱਬ ਸਿਉ ਹੋ ਗਿਆ। ਸੋ ਪਹਿਲੀ ਗੱਲ ਸਭ ਇਹ ਕਹਿਣਾ ਚਾਹੁੰਦਾ ਉਹਨਾਂ ਦੀ ਟੀਮ ਬੈ ਇਨਵਾਈਟ ਕੀਤੀ ਹੋਈ ਹੈ ਰਣਜੀਤ ਸਿੰਘ ਸਾਹਿਬ 'ਚ। ਸੋ ਇੱਕ ਇਟ ਇੱਕ ਸ਼ੁਰੂਆਤ ਪੰਜਾਬ ਦੇ ਵਿੱਚ ਦੀ ਹੈ ਨਾਰਥ ਇੰਡੀਆ ਦੇ ਸ਼ੁਰੂ ਹੋ ਗਈ ਹੈ। ਤੇ ਉਹ ਇਸ ਕਰਕੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਵੀ ਕਾਫੀ ਹੱਦ ਤੱਕ ਸਾਡਾ ਸਹਿਯੋਗ ਕਰਨਗੇ ਕਿ ਨਵੀਂ ਜਿਹੜੇ ਨਵੇਂ ਨਵੇਂ ਖਿਡਾਰੀਆਂ ਨੂੰ ਲੈ ਕੇ ਆਣਗੇ। ਤੇ ਪੰਜਾਬ ਦੇ ਵਿੱਚ ਦੇਖੋ Rajasthan ਦੇ ਵਿੱਚ ਨਾ ਇੱਕ ਬੇਓ ਪਾਲੀਸ ਹੈ। ਜਿੱਤੇ ਜਿਹੜੇ ਵਿੱਚ ਪੁਰਾਣੇ ਜਿਹੜੇ ਫੋਲੋ ਗਰਾਊਂਡ ਸੀਗੇ ਕਿ ਉਹਨਾਂ ਨੇ ਫਿਰਤੀ ਉਹਦੇ ਵਿੱਚ ਇੰਟਰੋਡਿਊਸ ਕੀਤਾ ਫੋਲੋ ਨੂੰ ਕਿ ਅੱਜ ਵੀ ਤਰੀਕੇ ਚ ਇੰਡੀਆ ਦੇ ਮੈਕਸਿਮਮ ਖਿਡਾਰੀ ਰਾਜਸਥਾਨ ਤੋਂ ਆ ਰਹੇ ਨੇ ਕਿਉਂਕਿ ਮੇਓ ਕਾਲਜ ਨੇ ਇੱਕ ਨਰਸਰੀ ਬਣਾਤੀ। ਇਹੀ ਨਰਸਰੀ ਅਸੀਂ ਨਾਪੇ ਵੀ ਕਰ ਸਕਦੇ ਹਾਂ। ਪੀਟੀਐਸ 90 ਦੇ ਵਿੱਚ ਜਿਹੜਾ ਬੱਚਾ ਹੈਗਾ ਉਹਨਾਂ ਨੂੰ ਘੋੜਸਵਾਰੀ ਕਰਾਈ ਜਾਂਦੀ ਹੈ। ਜੇ ਉਹਨਾਂ ਨੂੰ ਘੋੜਸਵਾਰੀ ਦੇ ਨਾਲ-ਨਾਲ ਪੀਟੀਐਸ 90 ਦੇ ਵਿੱਚ ਅਸੀਂ ਜੇ ਕੋਡੋ ਵੀ ਇੰਟਰੋਡਿਊਸ ਕਰ ਦਈਏ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਸ ਦੇ ਵਿੱਚ ਵੀ ਅਸੀਂ ਇੱਕ ਬਹੁਤ ਵੱਡਾ ਰੋਲ ਪਲੇ ਕਰ ਸਕਦੇ ਹਾਂ ਪੰਜਾਬ ਇੱਕ ਨਵੀਂ ਕਿਸਮ ਦੀ ਨਰਸਰੀ ਬਣ ਸਕਦੀ ਹੈ ਪੋਲੋ ਦੇ ਖਿਡਾਰੀਆਂ ਵਾਸਤੇ ਕਿਉਂਕਿ ਇਹਦਾ ਜਿਹੜਾ ਹੈਗਾ ਇਹਦਾ ਫਿਊਚਰ ਬਹੁਤ ਬ੍ਰਾਈਟ ਹੈ ਦੁਨੀਆ ਦੇ ਕੋਨੇ-ਕੋਨੇ 'ਚ ਖੇਡੀ ਜਾਂਦੀ ਹੈ ਪਹਿਲੀ ਗੱਲ ਤਾਂ ਇਹ ਹੈ ਤੇ ਦੂਜਾ ਇਹ ਕਿ এমਪਲੋਇਮੈਂਟ ਓਪਰਚ्युनिटी ਸਾਡੇ ਯੂਥ ਵਾਸਤੇ ਬੜੇ ਹੋ ਜਾਂਦੇ ਤੁਸੀਂ ਸਾਰੀ ਇਸ ਨੂੰ ਪਿੰਡਾਂ ਬਿਲਕੁਲ ਮੈਂ ਪਹਿਲਾਂ ਮੇਰੀ ਕੋਸ਼ਿਸ਼ ਹੋਏਗੀ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਜਿਹੜੇ ਬਣੀਪੋਰ ਤੇ ਹੋਰ ਨਾ ਜਿਹੜੇ ਏਰੀਆਜ਼ ਵਿੱਚ ਪਿੰਡ ਦੇ ਲੈਵਲ ਦੇ ਉੱਤੇ ਜਿਹੜੇ ਪੋਲੋ ਖੇਡੀ ਜਾਂਦੀ ਹੈ ਉਹਨਾਂ ਦੇ ਵੀ ਇੱਕ ਪ੍ਰਦਰਸ਼ਨੀ ਕਰਨ ਦੀ ਕੋਸ਼ਿਸ਼ ਕਰਾਂਗੇ ਐਤਕੀ ਨਹੀਂ ਪਰ ਆਉਣ ਵਾਲੇ ਸਮੇਂ ਕਿ ਉਹਨਾਂ ਨੂੰ ਵੀ ਅਸੀਂ ਇਨਵਾਈਟ ਕਰਾਂਗੇ ਇੱਥੇ ਆ ਕੇ ਤਾਂ ਕਿ ਉਹ ਵੀ ਸ਼ੇਅਰ ਕਰਨ ਆਪਣੇ ਨਾਲ ਕਿ ਉਹਨਾਂ ਦਾ ਕੀ ਐਕਸਪੀਰੀਅੰਸ ਹੈ ਉਹਨਾਂ ਨੇ ਇੱਕ ਪੂਰਾ ਵਿਲੇਜ ਲੈਵਲ ਦੇ ਤਿਆਂ ਨੂੰ ਲੈ ਕੇ ਗਿਆ ਨੇ ਕਿ ਮੈਨੂੰ ਜਿਹੜਾ ਹੈਗਾ ਕਿ ਜਿਸ ਤਰ੍ਹਾਂ ਅਸੀਂ ਡੰਗਰ ਪਸ਼ੂ ਅਸੀਂ ਰੱਖਦੇ ਹਾਂ ਪਿੰਡਾਂ ਦੇ ਵਿੱਚ ਹਰ ਘਰ ਦੇ ਵਿੱਚ ਜਾਨਵਰ ਹੁੰਦੇ ਨੇ ਉਸ ਤਰ੍ਹਾਂ ਪੁਰਾਣੇ ਜ਼ਮਾਨੇ ਵਿੱਚ ਘੋੜਿਆਂ ਦੀ ਬਰੀਡਿੰਗ ਵੀ ਹੁੰਦੀ ਸੀ ਜੇ ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇ ਤਾਂ ਤੁਹਾਡੇ ਸਾਰੇ ਪਿੰਡਾਂ ਦੇ ਵਿੱਚ ਘੋੜੇ ਵੀ ਹੋਰ ਉਦਾਂ ਹੀ ਹੋਰਾਂ ਵੀ ਪਰਮੇਸ਼ ਹੁੰਦੀ ਸੀ ਜੇ ਅੱਜ ਦੇ ਤਰੀਕੇ ਚ ਵਾਪਸ ਪੰਜਾਬ ਬਰੀਡਿੰਗ ਵੱਲ ਚੱਲ ਪਈ ਘੋੜਿਆਂ ਦੀ ਬੀਡਿੰਗ ਵੱਲ ਚੱਲ ਪਈ ਤੇ ਅੱਜ ਜਿਹੜੀ ਇਹ ਕੀ ਬਹੁਤ ਵੱਡੀ ਮਾਰਕੀਟ ਹੈ ਅੰਤਰਰਾਸ਼ਟਰੀ ਜਿਹਨੂੰ ਮਾਰਵਾੜੀ ਘੋੜਿਆਂ ਦੀ ਗੱਲ ਕਰਦੇ ਨੇ ਉਹ ਕਰੋੜਾਂ ਰੁਪਏ ਦੇ ਵਿੱਚ ਉਹਨਾਂ ਦੀ ਕੀਮਤਾਂ ਜਾਂਦੀਆਂ ਨੇ ਬਹੁਤ ਚੰਗੀ ਨਸਲ ਜਿਹੜੀ ਲੋਕਲ ਬਣਦੀ ਹੈ ਆਇਸ ਕਰਕੇ ਇਕਵਰੀ ਘੋੜਾ ਹੋਏਗਾ ਤਾਂ ਕਲੀਅਰ ਵੀ ਬਣ ਜਾਏਗਾ ਨਾਜ਼ ਦੇ ਨਾਲ ਤੇ ਘੋੜਿਆਂ ਦੀ ਬਰੀਡਿੰਗ ਦੇ ਨਾਲ ਨਾਲ ਅਸੀਂ ਵਿਲੇਜ ਲੈਵਲ ਦੇਤੇ ਇਹਨੂੰ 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 ਫਲਾਂਟ ਦੀ ਕੋਸ਼ਿਸ਼ ਕਰਾਂਗੇ ਜਿਹੜੀ ਤੁਸੀਂ ਗੱਲ ਕੀਤੀ ਹੈ ਬਹੁਤ ਇਹੜੇ ਮਹੱਤਵਪੂਰਨ ਹੈ ਕਿਉਂਕਿ ਇਹ ਹੋ ਸਕਦੀ ਹੈ ਕਿ ਜਿੱਦਾਂ ਕੋਈ ਵੀ ਚੀਜ਼ ਦੀ ਨਰਸਰੀ ਹੁੰਦੀ ਆ ਅਸੀਂ ਹੁਣ ਕਬੱਡੀ ਸ਼ੁਰੂ ਕਰੀਏ ਜਾਂ ਕੋਈ ਵੀ ਚੀਜ਼ ਕਰੀਏ ਵਿਲੇਜ ਲੈਵਲ ਤੋਂ ਸ਼ੁਰੂ ਕਰਨੀ ਪੈਂਦੀ ਹੈ ਸਿਵਲ ਅਰਲੀ ਇਹ ਵੀ ਜਿਹੜੀ ਹੈ ਵਿਲੇਜ ਲੈਵਲ ਤੋਂ ਸ਼ੁਰੂ ਹੋ ਸਕਦੀ ਹੈ ਕਿਉਂਕਿ ਹੋਈ ਹੈ ਬਿਲਕੁਲ ਜਿਹੜੀਆਂ ਵੀ ਪ੍ਰਸ਼ਾਸਨਿਕ ਜ਼ਰੂਰਤਾਂ ਹੋਣਗੀਆਂ ਉਹਨਾਂ ਵਾਸਤੇ ਮੈਂ ਸਰਕਾਰ ਨੂੰ ਪੱਤਰ ਲਿਖ ਕੇ ਔਰ ਖੁਦ ਵੀ ਮਿਲ ਕੇ ਵੀ ਜਿਹੜੇ ਸੰਬੰਧਿਤ ਵਿਭਾਗ ਦੇ ਮੰਤਰੀ ਸਬੰਧਾਨ ਸਾਡੇ ਸਪੋਰਟਸ ਮਿਨਿਸਟਰ ਹੈ ਐਨੀਮਲ ਹਸਪਿਟਲਰੀ ਜਿਹੜੇ ਡਿਪਾਰਟਮੈਂਟ ਹੈ ਇਹਨਾਂ ਨਾਲ ਸਾਰਿਆਂ ਨਾਲ ਕੋਆਰਡੀਨੇਟ ਕਰਕੇ ਆਪਾਂ ਇਹਨੂੰ ਇੱਕ ਪ੍ਰੋਪਰ ਸਪੋਰਟ ਦੇ ਵਿੱਚ ਵੀ ਸਪੋਰਟ ਦੇ ਤੌਰ ਤੇ ਵੀ ਇਹ ਹਮਾਂਨਤ ਕਰਵਾਵਾਂਗੇ ਸਰ ਜੀ ਟੋਟਲ ਟੋਟਲ ਕਿੰਨਾ ਖਰਚਾ ਜਦੋਂ ਇਹਦੇ ਵਿੱਚ ਪੈਣਾ ਔੜਾ ਹੋਣਾ ਉਹ ਤੁਸੀਂ ਫਿਰ ਤੁਸੀਂ ਜਾਨਵਰ ਪਾਲਦੇ ਹੋ ਐਦਾਂ ਤੁਸੀਂ ਘੋੜੇ ਵੀ ਘਰਾਂ ਵਿੱਚ ਪਹਿਲਾਂ ਪਾਲਦੇ ਹੁੰਦੇ ਸੀ ਅਸੀਂ ਪਾਲਦੇ ਛੋਟੇ ਛੋਟੇ ਹੋ ਗਏ ਵੱਡਾ ਤੇ ਖੇਡ ਪਿੰਡਾਂ ਤੋਂ ਸ਼ੁਰੂ ਹੋਈ ਜੀ ਕਿਉਂਕਿ ਰੂਰਲ ਖੇਡ ਪਹਿਲਾਂ ਜਿਹੜੇ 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 ਸੂਬੇਆਤ ਖੇਡੀਆਂ ਜਾਂਦੀ ਹੈ ਉਹ ਪਿੰਡ ਲੈਵਲ ਤੇ ਸ਼ੁਰੂ ਹੁੰਦੀ ਹੈ ਕਿ ਸਾਡੇ ਵੀ ਇੱਥੇ ਇਹੀ ਉਪਰਾਲਾ ਚੱਕਣਾ ਪਊਗਾ ਸਾਨੂੰ ਕਿ ਪਿੰਡ ਲੈਵਲ ਤੇ ਘੋੜਿਆਂ ਦੀ ਜਿਹੜੀ ਆ ਵਾਪਸ ਸੀ ਫਿਰਤੀ ਇੱਕ ਵਾਰੀ ਜਿਹੜਾ ਘੋੜਿਆਂ ਨਾਲ ਜਿਹੜਾ ਲਗਾਓ ਸ਼ੁਰੂ ਹੋਏ ਜਿਹੜਾ ਸਾਡੇ ਯੂਸ ਦਾ ਹੋਏਗਾ ਫਰਚਾ ਜਿੱਦਾਂ ਤੁਹਾਡਾ ਜਾਬਰ ਪੱਤਰ ਦੇ ਰੱਖਣ ਦੇ ਵਿੱਚ ਹੁੰਦਾ ਹੈ तकरीबन तकरीबन ਹੁੰਦਾ ਹੈ ਕਿ ਫਰਚਾ ਵੇਟੇ ਤੁਸੀਂ ਆਪ ਆਪਣੇ ਘਰ ਸਵਾਲ ਕਰਦੇ ਹੋ ਕੋਈ ਚੰਗਾ ਘੋੜਾ ਤਾਂ ਕੋਈ ਕੀਮਤ ਨਹੀਂ ਹੈਗੀ ਚੰਗੇ ਦੀ ਤਾਂ ਤੁਸੀਂ ਜਿਹੜੀ ਚੰਗੇ ਦੀ ਗੱਲ ਕਰਦੇ ਹੋ ਸ਼ੁਰੂਆਤ ਕਿਤੋਂ ਨਕਸਾ ਸ਼ੁਰੂ ਕਰਨੀ ਪਏ ਤਿੰਨ ਘੋੜਾ ਸਿੱਧੀ ਤਦ ਹੀ ਹਰੇਕ ਪਾਰਟੀ ਦਾ ਆਪਣੀ ਆਪਣੀ ਪਾਰਟੀ ਦਾ ਆਪਦਾ ਮੰਡਟ ਹੁੰਦਾ ਹੈ ਉਹਨਾਂ ਦਾ ਅਧਿਕਾਰ ਹੈ ਉਹ ਕਿਸੇ ਨੂੰ ਵੀ ਨਾਮਿਨੇਟ ਕਰ ਸਕਦੇ ਆ ਔਰ ਜਿਹਨੂੰ ਵੀ ਨਾਮਿਨੇਟ ਕਰਨਗੇ ਜਿਹੜੀ ਜਿਹੜੀ ਪਾਰਟੀ ਵੀ ਕਰਨਗੇ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਜੇ ਸੰਜੀਵ अरोड़ा ਜੀ ਨੂੰ ਜੇ ਕਰ ਦਿੱਤਾ ਮੈਂ ਆਈ ਡੋਟ ਨੋ ਮੈਨੂੰ ਨਹੀਂ ਪਤਾ ਹੋ ਗਿਆ ਬਸ ਠੀਕ ਹੈ ਫਿਰ ਬਹੁਤ ਬਹੁਤ ਵਧਾਈ ਉਹਨਾਂ ਨੂੰ विपक्ष ने तो आरोप ही लगाना होता उनको लगाने दो लेकिन कोई कोई इलिगैलिटी तो नहीं है ना किसी चीज में तो हमारे डॉक्टर मनमोहन सिंह भी मतलब किसी और स्टेट से नॉमिनेट होके जाते थे ये तो पार्टी की ये तो पार्टी डिसाइड करेगी ना नहीं स्पीकर स्पीकर इज नॉट इन्वॉल्व इन पोलिटिकल डिसीजन एवरी मूव विच एवर इज डिसाइडेड बाय पार्टी तो उसको तो वेलकम करते हैं हम व्हाई नॉट देखो भारतीय जनता पार्टी ਜੀ ਕੱਲ ਵੀ ਦੇਖਿਆ ਹੋਣਾ ਇਹ ਨਫ਼ਰਤ ਕਰਦੀ ਹੈ ਸਾਡੇ ਸੰਵਿਧਾਨ ਨੂੰ ਨਫ਼ਰਤ ਕਰਦੀ ਹੈ ਸਾਡੇ ਸੰਵਿਧਾਨ ਰਚੇਤਿਆਂ ਨੂੰ ਨਫ਼ਰਤ ਕਰਦੀ ਹੈ ਸਾਡੇ ਆਜ਼ਾਦੀ ਘੁਲਾਟੀਆਂ ਨੂੰ ਸ਼ਹੀਦ ਭਗਤ ਸਿੰਘ ਦੀ ਫੋਟੋ ਹਟਾਉਣਾ 바ਵਾ ਸਾਹਿਬ ਡਾਕਟਰ ਭੀਮrao ਅੰਬੇਦਕਰ ਦੀ ਫੋਟੋ ਹਟਾਉਣਾ ਇਹ ਤਾਂ ਮੁੱਢਲੀਆਂ ਲਾਮਤਾਂ ਨੇ ਇਹਨਾਂ ਨੇ ਸਾਡੇ ਫੈਡਰਲ ਫੈਡਰਲ ਜਿਹੜਾ ਸਟਰਕਚਰ ਹੈ ਜਿਹੜਾ ਸਾਡੇ ਦੇਸ਼ ਦੀ ਤਾਕਤ ਹੈ ਸਾਡੇ ਦੇਸ਼ ਦੀ ਜਿਹੜੀ ਤਾਕਤ ਹੈ ਥਿਸ ਲਾਈਜ਼ ਇਨ ਦਾ ਫੈਡਰਲਿਜ਼ਮ ਆਫ ਅਰ ਕੰਟਰੀ ਉਹਦੇ ਤੇ ਵਾਰ ਕਰ ਰਿਹਾ ਇਹ ਇਹ ਫੈਡਰਲਿਜ਼ਮ ਦੇ ਉੱਪਰ ਸਿੱਧਾ ਸਿੱਧਾ ਵਾਰ ਹੈ ਪੰਜਾਬੀ ਕਿਤੇ ਨਹੀਂ ਜਾਣੀ ਪੰਜਾਬੀ ਇੱਥੇ ਹੀ ਰਹਿਣੀ ਹੈ ਲੇਕਿਨ ਇਹਨਾਂ ਦੀ ਜਿਹੜੀ ਮਾੜੀ ਨੀਅਤ ਹੈ ਉਹ ਸਾਹਮਣੇ ਆ ਗਈ ਹੈ ਸੋ ਕੇਂਦਰ ਸਰਕਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਇਕੱਲੇ ਭਾਜਪਾ ਦੇ ਪ੍ਰਧਾਨ ਮੰਤਰੀ ਨਹੀਂ ਹੋ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ ਔਰ ਦੇਸ਼ ਦੇ ਸੰਵਿਧਾਨ ਦੇ ਵਿੱਚ ਜਿਹੜੀਆਂ-ਜਿਹੜੀਆਂ ਭਾਸ਼ਾਵਾਂ ਨੂੰ ਮਾਨਤਾ ਦਿੱਤੀ ਗਈ ਹੈ ਉਹਨਾਂ ਦਾ ਮਾਨ ਸਨਮਾਨ ਬਹਾਰ ਰੱਖਣਾ ਤੁਹਾਡਾ ਵੀ ਫਰਜ਼ ਹੈ ਸੋ ਪੰਜਾਬੀ ਨੂੰ ਜਿਹੜਾ ਇਹਦਾ ਬਣਦਾ ਸਟੇਟਸ ਹੈ ਉਹ ਦੇਣਾ ਚਾਹੀਦਾ ਇਹ ਬਿਲਕੁਲ ਇੱਕ ਤਰ੍ਹਾਂ ਨਾਲ ਦੇਸ਼ ਦੇ ਖਿਲਾਫ ਜਿਹੜੀ ਇਹ ਸਾਜ਼ਿਸ਼ ਹੈ ਦੇਸ਼ ਦੇ ਖਿਲਾਫ ਅਸੀਂ ਇੱਕ ਟੀ-ਸ਼ਰਟ ਲਾਂਚ ਕਰ ਰਹੇ ਹਾਂ ਸਕੂਲ ਪੋਲੋ ਟੂਰਨਾਮੈਂਟ ਵਾਸਤੇ ਇਹ ਵੀ ਗੱਲ ਠੀਕ ਹੈ ਤੁਹਾਡੀ ਚਲੋ ਆ ਗੱਲ ਕਰਦੇ ਚਾਹ ਪੀਨੇ